Tri Valley Sikh Centre Livermore, ਇੱਥੇ ਦਾ ਜਿਹੜਾ ਸਕੂਲ ਸੀ, ਉਹਨਾਂ ਨੇ ਖਾਸ ਉਦਮ ਕਰਕੇ ਇੱਕ ਸਟਰਕਚਰਡ ਪ੍ਰੋਗਰਾਮ ਬਣਾਇਆ ਔਰ ਉਸ ਦੇ ਤਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਮਤਿ ਸੰਗੀਤ ਪਰੰਪਰਾ ਦੇ 31 ਰਾਗ ਦੀ ਇੱਕ ਜਰਨੀ ਪ੍ਰਾਰੰਭ ਕੀਤੀ ਆਪਣੇ ਵਿਦਿਆਰਥੀਆਂ ਦੇ ਲਈ, ਆਪਣੇ ਬੱਚਿਆਂ ਦੇ ਲਈ। ਸੋ ਇੱਕ ਐਸਾ ਉਦਮ ਹੈ ਜਿਸ ਨੇ ਸਾਰੀ ਸਾਡੀ ਸੁਸਾਇਟੀ ਨੂੰ, ਸਿੱਖ ਸੁਸਾਇਟੀ ਨੂੰ ਇੱਕ ਲੜੀ ਦੇ ਵਿੱਚ, ਇੱਕ ਕੜੀ ਦੇ ਵਿੱਚ ਪਰੋਇਆ ਔਰ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਸ ਦੇ ਅੱਛੇ ਨਤੀਜੇ ਮਿਲਣ ਦੀ ਆਸ ਹੈ।
ਅਮਰੀਕਾ ਦੇ ਵਿੱਚ ਰਹਿ ਰਹੀ ਨਵੀਂ ਪੀੜ੍ਹੀ ਨੂੰ 31 ਰਾਗਾਂ ਦੇ ਜ਼ਰੀਏ ਗੁਰਬਾਣੀ ਦੇ ਨਾਲ ਜੋੜਨ ਦਾ ਬਾਕਮਾਲ ਉਪਰਾਲਾ ਡਾਕਟਰ ਗੁਰਨਾਮ ਸਿੰਘ ਦੇ ਵੱਲੋਂ ਕੀਤਾ ਗਿਆ। ਉਹਨਾਂ ਵੱਲੋਂ ਟਰਾਈ ਵੈਲੀ ਸਿੱਖ ਸੈਂਟਰ ਦੇ ਵਿੱਚ 7 ਅਜਿਹੀਆਂ ਕਿਤਾਬਾਂ ਲਾਂਚ ਕੀਤੀਆਂ ਗਈਆਂ, ਜਿਸ ਦੇ ਜ਼ਰੀਏ ਪੜਾਅ ਦਰ ਪੜਾਅ ਬੱਚਿਆਂ ਨੂੰ 31 ਰਾਗਾਂ ਬਾਰੇ ਸਿਖਾਇਆ ਜਾਵੇਗਾ। ਟਰਾਈ ਵੈਲੀ ਸਿੱਖ ਸੈਂਟਰ ਨੇ ਗੁਰਮਤਿ ਸੰਗੀਤ ਨੂੰ ਅਕਾਦਮਿਕ ਰੂਪ ਦੇਣ ਦੇ ਵੱਲ ਇੱਕ ਮਹੱਤਵਪੂਰਨ ਅਤੇ ਪ੍ਰੇਰਕ ਕਦਮ ਚੁੱਕਿਆ ਹੈ। ਗੁਰਮਤਿ ਸੰਗੀਤ ਸਿਰਫ ਰਾਗੀ ਜਥਿਆਂ ਤੱਕ ਅਕਸਰ ਸੀਮਤ ਰਹਿੰਦਾ ਹੈ, ਪਰ ਇਸ ਸੈਂਟਰ ਨੇ ਇਸ ਨੂੰ ਵਿਗਿਆਨਕ ਅਤੇ ਸਿੱਖਿਅਕ ਆਧਾਰ ਦੇਣ ਦੇ ਲਈ ਸਿਸਟਮਬੱਧ ਪਾਠਕ੍ਰਮ ਤਿਆਰ ਕੀਤਾ ਹੈ। ਡਾਕਟਰ ਗੁਰਨਾਮ ਸਿੰਘ, ਜੋ ਕਿ ਗੁਰਮਤਿ ਸੰਗੀਤ ਦੇ ਵਿਸ਼ਵ ਪੱਧਰੀ ਵਿਦਵਾਨ ਮੰਨੇ ਜਾਂਦੇ ਨੇ, ਉਹਨਾਂ ਨੇ ਇਸ ਪ੍ਰੋਜੈਕਟ ਦੇ ਲਈ 7 ਲੈਵਲ ਦੀਆਂ ਪੁਸਤਕਾਂ ਤਿਆਰ ਕੀਤੀਆਂ, ਜਿਨ੍ਹਾਂ ਦੇ ਰਾਹੀਂ ਬੱਚਿਆਂ ਨੂੰ ਬੁਨਿਆਦੀ ਸੁਰਾਂ ਤੋਂ ਲੈ ਕੇ 31 ਰਾਗਾਂ ਦੀ ਥਿਊਰੀ ਅਤੇ ਰਾਗ ਬਾਣੀ ਦੀ ਸਮਝ ਅਤੇ ਉਸ ਦੀਆਂ ਵਿਲੱਖਣ ਵਿਸ਼ੇਸ਼ਤਾਵਾਂ ਦੀ ਸਿੱਖਿਆ ਮਿਲੇਗੀ। ਇਹ ਪੁਸਤਕਮਾਲਾ ਬੱਚਿਆਂ ਦੇ ਲਈ ਰਾਗਾਂ ਸਿੱਖਿਆ ਨੂੰ ਆਸਾਨ ਅਤੇ ਮਜ਼ਬੂਤ ਬਣਾਉਂਦੀ ਹੈ। ਪ੍ਰਬੰਧਕ ਕਮੇਟੀ ਨੇ ਇਸ ਉਪਰਾਲੇ ਨੂੰ ਪੂਰਾ ਸਮਰਥਨ ਦਿੱਤਾ ਹੈ, ਕਿਉਂਕਿ ਇਹ ਨਵੀਂ ਪੀੜ੍ਹੀ ਨੂੰ ਸਿੱਖ ਧਰਮ ਦੀ ਸੰਗੀਤਕ ਵਿਰਾਸਤ ਦੇ ਨਾਲ ਜੋੜਨ ਦੇ ਲਈ ਇੱਕ ਵੱਡਾ ਕਦਮ ਹੈ। ਇਸ ਸੰਬੰਧੀ ਡਾਕਟਰ ਗੁਰਨਾਮ ਸਿੰਘ ਹੋਰਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ।
ਗੁਰਮਤਿ ਸੰਗੀਤ ਦੇ ਅਕਾਦਮਿਕ ਵਿਕਾਸ ਵਿੱਚ ਇਹ ਵੀ ਇੱਕ ਨਾਰਥ ਅਮਰੀਕਾ ਦੇ ਇਤਿਹਾਸ ਵਿੱਚ ਨਿਵੇਕਲੀ ਗੱਲ ਹੋਈ ਹੈ ਕਿ ਕਿਸੇ ਗੁਰੂ ਘਰ ਨੇ ਇੱਕ ਅਕਾਦਮਿਕ ਉਪਰਾਲਾ ਕੀਤਾ ਔਰ ਇੱਥੋਂ ਦਾ ਟਰਾਈ ਵੈਲੀ ਸਿੱਖ ਸੈਂਟਰ Livermore, ਇੱਥੇ ਦਾ ਜਿਹੜਾ ਸਕੂਲ ਸੀ, ਉਹਨਾਂ ਨੇ ਖਾਸ ਉਦਮ ਕਰਕੇ ਇੱਕ ਸਟਰਕਚਰਡ ਪ੍ਰੋਗਰਾਮ ਬਣਾਇਆ ਔਰ ਉਸ ਦੇ ਤਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਮਤਿ ਸੰਗੀਤ ਪਰੰਪਰਾ ਦੇ 31 ਰਾਗ ਦੀ ਇੱਕ ਜਰਨੀ ਪ੍ਰਾਰੰਭ ਕੀਤੀ ਆਪਣੇ ਵਿਦਿਆਰਥੀਆਂ ਦੇ ਲਈ, ਆਪਣੇ ਬੱਚਿਆਂ ਦੇ ਲਈ ਔਰ ਉਸ ਦੇ ਅੰਤਰਗਤ ਉਹਨਾਂ ਨੇ ਲੈਵਲ 1 ਟੂ ਲੈਵਲ 7 ਦੀਆਂ ਬੁੱਕਸ ਜਿਹੜੀਆਂ ਨੇ, ਉਹ ਸਾਡੇ ਕੋਲੋਂ ਬਣਵਾਈਆਂ। ਮੈਂ ਉਸ ਦੀਆਂ ਕੰਪੋਜੀਸ਼ਨਸ ਕਾਫੀ ਕੁਝ ਸਾਲ ਲਗਾ ਕੇ ਤਿਆਰ ਕੀਤੀਆਂ ਔਰ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਪੁਸਤਕ ਦਾ ਰੂਪ ਦੇਣ ਦੇ ਲਈ ਉਹਨਾਂ ਨੂੰ ਕੰਪਾਈਲ ਕੀਤਾ। ਲੈਵਲ ਜਿਹੜਾ 1 ਹੈ, ਉਹ 5 ਈਅਰ ਦੇ ਕਿਡਸ ਦੇ ਲਈ ਹੈ, ਜਿਹੜੇ ਗੁਰਦੁਆਰਾ ਦੇ ਵਿੱਚ ਪ੍ਰਵੇਸ਼ ਕਰਦੇ ਨੇ ਔਰ ਉੱਥੇ ਆ ਕੇ ਜੋ ਗੁਰਦੁਆਰਾ ਮੈਲੋਡੀਜ਼ ਸੁਣਦੇ ਨੇ, ਉਹਨਾਂ ਤੇ ਆਧਾਰਿਤ ਅਸੀਂ ਉਹ ਲੈਵਲ 1 ਬਣਾਇਆ। ਔਰ ਲੈਵਲ 2, 3 ਜਿਹੜਾ ਹੈ, ਉਹ ਇੱਕ ਫਾਊਂਡੇਸ਼ਨਲ ਕੋਰਸ ਹੈ towards the journey of 31 ਰਾਗ। ਤੋ ਉਸ ਕੋਰਸ ਦੇ ਵਿੱਚ ਅਸੀਂ ਉਹਨਾਂ ਬੱਚਿਆਂ ਦੀ ਫਾਊਂਡੇਸ਼ਨ ਤਿਆਰ ਕਰਦੇ ਹਾਂ ਔਰ ਜਿਹੜਾ 4, 5, 6, 7 ਲੈਵਲ ਹੈ, ਉਸ ਦੇ ਵਿੱਚ 31 ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਖਾਏ ਜਾਂਦੇ ਨੇ। ਸੋ ਆਪਣੇ ਆਪ ਦੇ ਵਿੱਚ ਇਸ ਕਰਕੇ ਨਿਵੇਕਲਾ ਉੱਦਮ ਹੈ ਕਿ ਜਦੋਂ ਤੱਕ ਉਹ 17, 18 ਇਅਰਸ ਦੇ ਹੁੰਦੇ ਨੇ, ਉਦੋਂ ਤੱਕ ਹਰ ਘਰ ਦੇ ਵਿੱਚ ਅਸੀਂ 31 ਰਾਗ ਜਿਹੜੇ ਨੇ, ਉਹਨਾਂ ਬੱਚਿਆਂ ਨੂੰ ਸਿਖਾ ਕੇ ਉੱਥੇ ਅਸੀਂ ਪ੍ਰਵੇਸ਼ ਕਰਵਾ ਰਹੇ ਹਾਂ, ਤਾਂ ਕਿ ਉਹ ਆਪ ਵੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਰਾਗ ਮੈਲੋਡੀਜ਼ ਨਾਲ ਜੁੜ ਸਕਣ ਔਰ ਅੱਗੇ ਪ੍ਰਚਾਰ ਕਰ ਸਕਣ। ਇਸ ਨੂੰ ਕੰਪਾਈਲ ਕਰਨ ਦੇ ਵਿੱਚ ਮੇਰਾ ਸਾਥ ਦਿੱਤਾ ਹੈ ਲੀਨਾ ਸਿੰਘ ਜੀ ਨੇ, ਪ੍ਰੀਤੀ ਸਿੰਘ ਜੀ ਨੇ, ਗੁਰਪ੍ਰੀਤ ਸਿੰਘ ਜੀ ਨੇ ਔਰ ਇਹਨਾਂ ਨੂੰ ਕੋਆਰਡੀਨੇਟ ਕਰਕੇ ਫਿਰ ਇੱਕ ਟੀਚਰ ਲਰਨਿੰਗ ਪ੍ਰੋਗਰਾਮ ਜਿਹੜਾ ਹੈ, ਉਹ ਸਟੈਬਲਿਸ਼ ਕੀਤਾ, ਜਿਹੜਾ ਪਿਛਲੇ 2 ਕੁ ਸਾਲ ਤੋਂ ਚੱਲ ਰਿਹਾ ਹੈ। ਉਸ ਵਿੱਚ ਸਾਰੇ ਟੀਚਰਸ ਨੇ ਸਾਰੇ ਲੈਵਲ ਦੀਆਂ ਸਾਰੀਆਂ ਕੰਪੋਜੀਸ਼ਨਸ ਖੁਦ ਸਿੱਖੀਆਂ ਨੇ, ਜਿੰਨੇ ਵੀ ਇੱਥੇ ਟੀਚਰ ਪ੍ਰੈਜ਼ੈਂਟ ਤੁਸੀਂ ਦੇਖ ਰਹੇ ਹੋ, ਔਰ ਖੁਦ ਸਿੱਖ ਕੇ ਇਹ ਆਪਣੇ ਸਕੂਲ ਦੇ ਵਿੱਚ ਅੱਗੇ ਸਿਖਾ ਰਹੇ ਨੇ। ਔਰ ਇੱਕ ਬਹੁਤ ਹੀ ਜਿਹੜੀ ਹੈ ਐਨਕਰੇਜਿੰਗ ਜਿਹੜੀ ਹੈ ਡਿਵੈਲਪਮੈਂਟ ਹੋਈ ਹੈ ਕਿ ਪਹਿਲਾਂ ਇੱਥੇ ਬਹੁਤ ਘੱਟ ਇਹਨਾਂ ਦੇ ਸਟੂਡੈਂਟ ਸੀ ਇਸ ਗੁਰੂ ਘਰ ਦੇ ਵਿੱਚ। ਹੁਣ ਦੂਸਰੇ ਗੁਰੂ ਘਰਾਂ ਤੋਂ ਵੀ ਪੇਰੈਂਟਸ ਆਪਣੇ ਜਿਹੜੇ ਸਟੂਡੈਂਟਸ ਨੇ, ਉਹ ਆਪਣੇ ਕਿਡਸ ਨੂੰ ਇੱਥੇ ਲੈ ਕੇ ਆਉਂਦੇ ਨੇ ਤਾਂ ਕਿ ਉਹ 31 ਰਾਗ ਵੀ ਸਿੱਖ ਸਕਣ, ਸਟ੍ਰਿੰਗ ਇੰਸਟਰੂਮੈਂਟ ਵੀ ਸਿੱਖ ਸਕਣ। ਔਰ ਇਹਨਾਂ ਨੇ ਪਿੱਛੇ ਜਿਹੇ 5 ਡੇਜ਼ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਅਸੀਂ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਹੈ, ਉਸ ਦੇ ਉਪਲਕਸ਼ ਦੇ ਵਿੱਚ ਇਹਨਾਂ ਨੇ 5 ਡੇਜ਼ 31 ਰਾਗ ਦਰਬਾਰ ਵੀ ਕੀਤਾ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਨਿਰਧਾਰਤ ਰਾਗਾਂ ਵਿੱਚ ਕੰਪੋਜੀਸ਼ਨਸ ਦਾ ਗਾਇਨ ਵੀ ਹੋਇਆ ਔਰ ਬਾਕੀ ਵੀ ਰਾਗਾਂ ਦਾ ਗਾਇਨ ਹੋ ਕੇ ਨਾਲ ਜਿੱਥੇ ਵਿਦਿਆਰਥੀਆਂ ਨੇ ਗਾਇਨ ਕੀਤਾ, ਉੱਥੇ ਟੀਚਰਸ ਨੇ ਵੀ ਗਾਇਨ ਕੀਤਾ। ਔਰ ਫਿਰ ਜਿਹੜੇ ਗੁਰਮਤਿ ਸੰਗੀਤ ਦੇ ਸਥਾਪਿਤ ਕੀਰਤਨੀਏ ਨੇ, ਜਿਨ੍ਹਾਂ ਵਿੱਚ ਮੈਂ ਡਾਕਟਰ ਗੁਰਨਾਮ ਸਿੰਘ ਔਰ ਮੇਰੇ ਸਾਥੀ ਵੀ ਸੀ, ਅਸੀਂ ਵੀ ਸਾਰਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 31 ਰਾਗਾਂ ਦਾ ਗਾਇਨ ਕੀਤਾ। ਇੱਕ ਵੱਡਾ ਫੈਸਟੀਵਲ ਦਾ ਆਗਾਜ਼ ਹੋਇਆ ਗੁਰਮਤਿ ਸੰਗੀਤ ਦੇ ਨਾਮ ਦੇ ਉੱਤੇ, ਜਿਸ ਵਿੱਚ ਸਾਡੀਆਂ ਜਿਹੜੀਆਂ ਤਿੰਨ ਜਨਰੇਸ਼ਨਸ ਨੇ, ਉਹਨਾਂ ਨੇ ਭਾਗ ਲਿਆ ਔਰ ਉਹਦੇ 'ਚ ਇਹਨਾਂ ਬੱਚਿਆਂ ਨੇ ਵੀ 31 ਰਾਗ ਗਾਏ ਨੇ।
ਟੀਚਰਸ ਨੇ ਵੀ 31 ਰਾਗ ਗਾਏ ਔਰ ਜਿਹੜੇ ਕੀਰਤਨੀਏ ਨੇ, ਪੰਥ ਪ੍ਰਸਿੱਧ ਕੀਰਤਨੀਏ ਨੇ, ਉਹਨਾਂ ਨੇ ਵੀ ਉਸ ਵਿੱਚ ਆਪਣਾ ਯੋਗਦਾਨ ਪਾਇਆ। ਸੋ ਇੱਕ ਐਸਾ ਉੱਦਮ ਹੈ ਜਿਸ ਨੇ ਸਾਰੀ ਸਾਡੀ ਸੁਸਾਇਟੀ ਨੂੰ, ਸਿੱਖ ਸੁਸਾਇਟੀ ਨੂੰ ਇੱਕ ਲੜੀ ਦੇ ਵਿੱਚ, ਇੱਕ ਕੜੀ ਦੇ ਵਿੱਚ ਪਰੋਇਆ ਔਰ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਸ ਦੇ ਅੱਛੇ ਨਤੀਜੇ ਮਿਲਣ ਦੀ ਆਸ ਹੈ। ਔਰ ਇਹ ਸਾਰੀ ਨਾਰਥ ਅਮਰੀਕਾ ਔਰ ਸਾਰੇ ਗਲੋਬਲ ਲੈਵਲ ਉੱਤੇ ਔਰ ਇੰਡੀਆ ਦੇ ਵਿੱਚ ਸਾਰੇ ਪਾਸੇ ਇਹ ਇੱਕ ਐਗਜ਼ਾਮਪਲਰੀ ਕੰਮ ਹੋਇਆ ਔਰ ਮੈਂ ਚਾਹਾਂਗਾ ਕਿ ਇਹਦਾ ਵੱਧ ਤੋਂ ਵੱਧ ਪ੍ਰਚਾਰ ਹੋਵੇ।
ਇਸ ਤੋਂ ਇਲਾਵਾ ਗੁਰਮਤਿ ਸੰਗੀਤ ਸਿਖਾਉਣ ਵਾਲੇ ਅਧਿਆਪਕਾਂ ਦੇ ਲਈ ਵੀ ਡਾਕਟਰ ਗੁਰਨਾਮ ਸਿੰਘ ਖਾਸ ਤਰ੍ਹਾਂ ਦੀ ਵਰਕਸ਼ਾਪ ਆਯੋਜਿਤ ਕਰਦੇ ਰਹਿੰਦੇ ਨੇ, ਜਿੱਥੇ ਉਹਨਾਂ ਨੂੰ ਉੱਚ ਪੱਧਰੀ ਤਕਨੀਕੀ ਜਾਣਕਾਰੀ, ਰਿਆਜ਼ ਦੀ ਮਹੱਤਤਾ ਅਤੇ ਬੱਚਿਆਂ ਨੂੰ ਸਿਖਾਉਣ ਦੇ ਆਧੁਨਿਕ ਤਰੀਕੇ ਸਿਖਾਏ ਜਾਂਦੇ ਨੇ। ਇਸ ਨਾਲ ਅਧਿਆਪਕ ਹੋਰ ਵਿਸ਼ਵਾਸੀ ਅਤੇ ਨਿਪੁੰਨ ਹੋ ਸਕਦੇ ਨੇ, ਜਿਸ ਦਾ ਸਿੱਧਾ ਲਾਭ ਵਿਦਿਆਰਥੀਆਂ ਤੱਕ ਪਹੁੰਚੇਗਾ। ਇਹ ਉਪਰਾਲਾ ਸਿਰਫ ਇੱਕ ਪਾਠਕ੍ਰਮ ਨਹੀਂ, ਸਗੋਂ ਭਵਿੱਖ ਵਿੱਚ ਗੁਰਮਤਿ ਸੰਗੀਤ ਦੀ ਸੰਭਾਲ, ਪ੍ਰਚਾਰ ਅਤੇ ਪ੍ਰਗਤੀ ਦੇ ਲਈ ਇੱਕ ਮਜ਼ਬੂਤ ਨੀਂਹ ਸਾਬਤ ਹੋਵੇਗਾ ਅਤੇ ਨਵੀਂ ਪੀੜ੍ਹੀ ਨੂੰ ਆਪਣੇ ਧਾਰਮਿਕ ਅਤੇ ਸੰਗੀਤਕ ਵਿਰਾਸਤ ਨਾਲ ਹੋਰ ਡੂੰਘੇ ਤੌਰ ਤੇ ਜੁੜਨ ਲਈ ਪ੍ਰੇਰਿਤ ਵੀ ਕਰੇਗਾ। Livermore ਕੈਲੀਫੋਰਨੀਆ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv।